ਇਸ ਤੋਂ ਬਾਅਦ ਗੱਲ ਕਰਦੇ ਹਾਂ, ਤੀਸਰਾ ਚੈਪਟਰ ਆਉਂਦਾ। ਕਈ ਬੁੱਕਸ ਵਿੱਚ ਤੀਸਰਾ ਨਹੀਂ ਹੁੰਦਾ, ਕਈ ਵਾਰ ਦੂਸਰੇ 'ਚ ਮਿਕਸ ਹੁੰਦਾ, ਗੁੱਡਵਿਲ ਦੀ ਵੈਲਿਊਏਸ਼ਨ ਕੱਢਣ ਬਾਰੇ। ਗੁੱਡਵਿਲ ਦੀ ਵੈਲਿਊ ਕੱਢਣੀ ਹੈ। ਹੁਣ ਗੁੱਡਵਿਲ ਦੀ ਵੈਲਿਊ ਦਾ ਕੀ ਹਿਸਾਬ ਹੈ? ਤਿੰਨ ਮੈਥਡ ਨੇ ਗੁੱਡਵਿਲ ਦੀ ਵੈਲਿਊ ਕੱਢਣ ਵਾਸਤੇ: ਐਵਰੇਜ ਪ੍ਰੋਫਿਟ ਹੈ, ਸੁਪਰ ਪ੍ਰੋਫਿਟ ਹੈ ਤੇ ਕੈਪੀਟਲਾਈਜੇਸ਼ਨ ਹੈ। ਸਭ ਤੋਂ ਪਹਿਲੇ ਦੀ ਗੱਲ ਕਰਦੇ ਹਾਂ, ਐਵਰੇਜ ਪ੍ਰੋਫਿਟ ਕੱਢਣ ਲਈ ਕੀ ਕਰਨਾ ਹੈ? ਪ੍ਰੋਫਿਟਸ ਦੀ ਐਵਰੇਜ ਨਿਕਾਲਣੀ ਹੈ। ਪਿਛਲੇ ਸਾਲ ਦੇ, ਤਿੰਨ ਸਾਲਾਂ ਦੇ ਪ੍ਰੋਫਿਟ, ਚਾਰ ਸਾਲ ਦੇ ਪ੍ਰੋਫਿਟ, ਪੰਜ ਸਾਲ ਦੇ, ਜਿੰਨੇ ਵੀ ਦਿੱਤੇ ਹੋਣ, ਕੁਐਸਚਨ ਦੇ ਅਕੋਰਡਿੰਗ ਹੈ, ਜਿੰਨੇ ਦਾ ਵੀ ਉਹ ਕਹਿਣ, ਉਹਨਾਂ ਦਾ ਪਲੱਸ ਕਰਕੇ divide by number of years, simple average ਨਿਕਲ ਆਏਗੀ। Then formula ਇਹ ਬਣਦਾ ਇਹਦਾ goodwill the, average profit into number of years purchase. Number of years purchase ਦਾ ਦੇਖੋ ਸਿੱਧਾ ਸਿੱਧਾ ਮਤਲਬ ਜੇ ਮੈਂ ਤੁਹਾਨੂੰ ਸਮਝਾਵਾਂ, ਉਹ ਇਹ ਹੈ ਕਿ ਅਗਰ ਤੁਸੀਂ ਇੱਕ ਨਵਾਂ ਬਿਜ਼ਨਸ ਕਰੋ ਜਾਂ ਤੁਸੀਂ ਇੱਕ ਚੱਲਿਆ ਚਲਾਇਆ ਬਿਜ਼ਨਸ ਖਰੀਦ ਲਓ ਜਿਹਦੇ ਵਿੱਚ ਆਲਰੇਡੀ ਗੁੱਡਵਿਲ ਹੈਗੀ। ਓਬਵੀਅਸਲੀ ਅਗਰ ਕੋਈ ਬਿਜ਼ਨਸ ਪੁਰਾਣਾ ਹੈ ਤਾਂ ਉਹਦੀ ਗੁੱਡਵਿਲ ਹੋਏਗੀ। ਹੁਣ ਆਪਣਾ ਨਵਾਂ ਬਿਜ਼ਨਸ ਨੂੰ ਉਹ ਚੱਲੇ ਚਲਾਏ ਬਿਜ਼ਨਸ ਤੱਕ ਦੇ ਲੈਵਲ ਤੱਕ ਲੈ ਕੇ ਆਉਣ ਵਾਸਤੇ ਤੁਹਾਨੂੰ ਕਿੰਨੇ ਸਾਲ ਲੱਗਣਗੇ? ਪੁਰਾਣੇ ਬਿਜ਼ਨਸ ਦੀ ਗੁੱਡਵਿਲ ਤੱਕ ਆਪਣੀ ਨਵੇਂ ਦੀ ਬਿਜ਼ਨਸ ਦੀ ਗੁੱਡਵਿਲ ਲੈ ਕੇ ਆਉਣ ਤੱਕ ਦੋ ਸਾਲ ਲੱਗ ਗਏ, ਤਿੰਨ ਸਾਲ ਲੱਗ ਗਏ, ਚਾਰ ਸਾਲ ਲੱਗ ਗਏ। That is called number of years purchase. ਠੀਕ, ਕਿ ਇਸ ਬਿਜ਼ਨਸ ਦੀ ਗੁੱਡਵਿਲ ਇੱਥੇ ਤੱਕ ਪਹੁੰਚਾਉਣ ਚ ਕਿੰਨੇ ਸਾਲ ਲੱਗੇ ਜੀ? ਤਿੰਨ ਸਾਲ, ਚਾਰ ਸਾਲ, ਜੋ ਵੀ ਹੈ। ਤਾਂ ਨੰਬਰ ਆਫ ਇਅਰਸ ਪਰਚੇਜ਼ ਦਿੱਤਾ ਹੁੰਦਾ ਜ਼ਿਆਦਾਤਰ। ਆ ਫਾਰਮੂਲਾ ਸਿੰਪਲ ਜਿਹਾ ਹੈ। ਮੇਨ ਪੁਆਇੰਟ ਇਹਦੇ ਵਿੱਚ ਹੈਗਾ, ਉਹ ਤੁਹਾਨੂੰ ਮੈਂ ਸਾਈਡ ਤੇ ਦਿਖਾਣਾ, ਨੋਰਮਲ ਪ੍ਰੋਫਿਟ ਕੱਢਣੇ ਪੈਣਗੇ। ਨੋਰਮਲ ਪ੍ਰੋਫਿਟ ਕਿਆ ਹੋਏਗਾ? ਜਿਹੜਾ ਪ੍ਰੋਫਿਟ ਦਿੱਤਾ ਹੁੰਦਾ ਆਪਾਂ ਨੂੰ ਆਮ ਤੌਰ ਤੇ, ਉਹਦੇ ਵਿੱਚ ਕੁਝ ਚੀਜ਼ਾਂ ਐਸੀਆਂ ਹੋਣਗੀਆਂ ਜੋ ਆਪਣੇ ਬਿਜ਼ਨਸ ਨਾਲ ਸ਼ਾਇਦ ਰਿਲੇਟਡ ਨਹੀਂ ਹੋਣਗੀਆਂ ਜਾਂ ਕੁਝ ਉਹ ਐਕਸਟਰਾ ਆਰਡੀਨਰੀ ਟਾਈਪ ਹੋਣਗੀਆਂ, ਉਹਨਾਂ ਨੂੰ ਆਪਾਂ ਐਕਸਕਲੂਡ ਕਰਨਾ ਹੈ। ਇਹ ਵਰਡ ਮੈਂ ਚੀਕ ਕੇ ਬੋਲ ਰਿਹਾ, ਪਰ ਮੇਰੀ ਮਜਬੂਰੀ ਹੈ, ਸਮਝੋ। ਐਕਸਕਲੂਡ, ਐਕਸਕਲੂਡ ਦਾ ਮਤਲਬ ਹੈ ਅਗਰ ਉਹ ਖਰਚਾ ਹੈ। ਦੇਖੋ, ਮੇਰੀ ਗੱਲ ਧਿਆਨ ਨਾਲ ਸਮਝਣਾ। ਐਕਸਕਲੂਡ ਕੀ ਕਰਨ ਦਾ ਮਤਲਬ ਹੁੰਦਾ? ਬਾਹਰ ਕਰਨਾ, ਬਾਹਰ ਕਰਨਾ, ਸਾਈਡ ਤੇ ਕਰਨਾ, ਅਲੱਗ ਕਰ ਦੇਣਾ। ਹੁਣ ਐਕਸਕਲੂਡ ਦੋ ਚੀਜ਼ਾਂ ਹੋਣਗੀਆਂ। ਅਗਰ ਇਨਕਮ ਹੈ ਤਾਂ ਮਾਈਨਸ ਕਰਕੇ ਐਕਸਕਲੂਡ ਹੋਏਗੀ, ਫਾਇਦਾ ਹੈ ਤਾਂ ਮਾਈਨਸ ਕਰਕੇ ਹੋਏਗਾ, ਪਰ ਅਗਰ ਖਰਚਾ ਹੈ ਤਾਂ ਪਲੱਸ ਕਰਕੇ ਐਕਸਕਲੂਡ ਹੋਏਗਾ। ਪਲੱਸ ਕਰਕੇ ਕਿਉਂ? ਕਿਉਂਕਿ ਆਲਰੇਡੀ ਮਾਈਨਸ ਕੀਤਾ ਹੋਇਆ ਹੈ। ਠੀਕ, ਅੱਗੇ ਦੇਖੋ, ਹੁਣ ਕਿਆ ਐਡ ਕਰਨਾ, ਕਿਆ ਲੈਸ ਕਰਨਾ। ਆਪ ਨਾਲ ਤੁਹਾਨੂੰ ਫੋਟੋ ਨਜ਼ਰ ਆ ਰਹੀ ਹੈ। ਅਬਨੋਰਮਲ ਲੋਸ ਐਡ ਕਰਨੇ ਨੇ। ਕੋਈ ਫਿਕਸਡ ਐਸੈਟ ਵੇਚਿਆ, ਉਹ ਤੇ ਨੁਕਸਾਨ ਹੋ ਗਿਆ, ਉਹ ਵੀ ਐਡ ਕਰਨਾ। ਕਿਉਂ? ਕਿਉਂਕਿ ਫਿਕਸਡ ਐਸੈਟ ਵੇਚਣਾ ਆਪਣੇ ਬਿਜ਼ਨਸ ਦਾ ਕੰਮ ਨਹੀਂ ਹੈਗਾ। ਕੋਈ ਕਰਿਆਨੇ ਵਾਲਾ ਆਪਣੀ ਜ਼ਮੀਨ ਵੇਚ ਕੇ ਨੁਕਸਾਨ ਕਰਾ ਬੈਠਿਆ, ਹੁਣ ਉਹ ਵਿਚਾਰੇ ਦਾ ਕਰਿਆਨੇ ਦੇ ਕੰਮ ਦਾ ਕੀ ਕਸੂਰ ਹੈ? ਉਹ ਤਾਂ ਜ਼ਮੀਨ ਦਾ ਨੁਕਸਾਨ ਹੋਇਆ ਨਾ ਉਹਨੂੰ। ਅਗਲਾ, ਕੋਈ ਓਪਨਿੰਗ ਸਟਾਕ ਦੀ ਅਗਰ ਓਵਰ ਵੈਲਿਊਏਸ਼ਨ ਹੋ ਰੱਖੀ ਹੈ, ਅਗਰ ਓਪਨਿੰਗ ਸਟਾਕ ਦੀ ਓਵਰ ਵੈਲਿਊਏਸ਼ਨ ਹੋ ਰੱਖੀ ਹੈ, ਉਹਦੇ ਨਾਲ ਤੁਹਾਡਾ ਪ੍ਰੋਫਿਟ ਘਟ ਜਾਂਦਾ। ਅੱਜ ਉਹਨੂੰ ਸੈੱਟ ਕਰਨ ਵਾਸਤੇ ਐਡ ਕਰ ਰਹੇ ਹਾਂ।
ਉਹ ਉਲਟਾ ਵੀ ਹੈ, ਓਪਨਿੰਗ ਸਟਾਕ ਦੀ ਓਵਰ ਵੈਲਿਊ ਹੈ, ਅੰਡਰ ਵੈਲਿਊਏਸ਼ਨ ਅਗਰ ਕਲੋਜ਼ਿੰਗ ਸਟਾਕ ਦੀ ਹੋਵੇ ਤਾਂ ਉਹ ਵੀ ਐਡ ਹੋਏਗੀ। ਨੋਨ ਰੈਕਰਿੰਗ ਐਕਸਪੈਂਸ, ਕੁਝ ਐਸੇ ਖਰਚੇ ਹੁੰਦੇ ਨੇ ਜੋ ਆਪਾਂ ਹਰ ਸਾਲ ਨਹੀਂ ਕਰਨੇ ਪਰ ਐਤਕੀ ਕਰਤੇ, ਤਾਂ ਉਹਨਾਂ ਨੂੰ ਆਪਾਂ ਐਡ ਬੈਕ ਕਰ ਲਾਂਗੇ। ਜਿਵੇਂ ਕਿਸੇ ਰਿਟਾਇਰਮੈਂਟ ਪਾਰਟੀ ਦੇਤੀ, ਖਾਸਾ ਵੱਡੀ ਸ਼ਾਨੋ ਸ਼ੌਕਤ ਵਾਲਾ ਵਧੀਆ ਕਰਕੇ। ਅੱਗੇ ਕੈਪੀਟਲ ਐਕਸਪੈਂਡੀਚਰ, ਗਲਤੀ ਨਾਲ ਆਪਾਂ ਨੇ ਰੈਵਨਿਊ ਐਕਸਪੈਂਡੀਚਰ ਕੰਸੀਡਰ ਕਰ ਲਿਆ। ਜਿਵੇਂ ਸਪੋਜ਼ ਕਰੋ ਮਸ਼ੀਨ ਲਈ ਸੀਗੀ, ਚੱਕ ਕੇ ਆਪਾਂ ਉਹਨੂੰ ਆਫਿਸ ਐਕਸਪੈਂਸ ਪਾੜਤਾ। ਮਸ਼ੀਨ ਸੀਗੀ ਲੱਖ ਰੁਪਏ ਦੀ, ਉਹਨੂੰ ਪ੍ਰੋਫਿਟ ਐਂਡ ਲੋਸ ਨਹੀਂ ਸੀ ਪਾਉਣਾ ਚਾਹੀਦਾ, ਉਹਦਾ ਐਸੈਟ ਬਣਾਉਣਾ ਸੀਗਾ। ਤਾਂ ਐਸੇ ਖਰਚੇ ਜੋ ਰੈਵਨਿਊ ਵਾਲੇ ਸੀਗੇ, ਆਪਾਂ ਉਹਨੂੰ ਕੈਪੀਟਲ ਕੰਸੀਡਰ ਕਰ ਲਿਆ, ਅੱਜ ਉਹਨੂੰ ਦੁਬਾਰਾ ਐਡ ਬੈਕ ਕਰਾਂਗੇ ਜੀ। ਹੁਣ ਲੈਸ ਕਿਆ ਕਰਾਂਗੇ? ਉਲਟਾ ਅਬਨੋਰਮਲ ਗੇਨ ਲੈਸ ਹੋ ਜਾਣਗੇ ਜੀ। ਓਵਰ ਵੈਲਿਊਏਸ਼ਨ ਕਲੋਜ਼ਿੰਗ ਸਟਾਕ ਦੀ, ਅੰਡਰ ਵੈਲਿਊਏਸ਼ਨ ਓਪਨਿੰਗ ਸਟਾਕ ਦੀ ਲੈਸ ਹੋ ਜਾਏਗੀ। ਨੋਨ ਰੈਕਰਿੰਗ ਇਨਕਮ ਹੀ ਹੋ ਜਾਂਦੀ ਕਦੇ ਕਦੇ, ਠੀਕ ਹੈ, ਜਿਹੜੀ ਫਿਊਚਰ 'ਚ ਨਹੀਂ ਹੋਣਗੀਆਂ। Non trade investment, non trade investment ਅਗਰ ਬਾਹਰ ਪੈਸਾ ਇਨਵੈਸਟ ਕਰ ਰੱਖਿਆ ਤੁਸੀਂ, ਤੁਹਾਡੇ ਬਿਜ਼ਨਸ ਨਾਲ ਰਿਲੇਟਡ ਨਹੀਂ ਹੈ। ਦੋ ਤਰ੍ਹਾਂ ਦੀ ਇਨਵੈਸਟਮੈਂਟ ਹੁੰਦੀਆਂ ਨੇ, ਹੁਣ ਦਿਮਾਗ ਤੇ ਬੋਝ ਨਾ ਪਾਇਓ, ਮਾੜਾ ਦੱਸ ਦੇਵਾਂ। Trade investment, non trade investment. Trade investment basically ਤੁਹਾਡੇ ਬਿਜ਼ਨਸ ਨੂੰ ਐਕਸਪੈਂਡ ਕਰਨ ਵਾਸਤੇ ਹੀ ਕੀਤੀ ਜਾਂਦੀਆਂ ਨੇ। ਨੋਨ ਟ੍ਰੇਡ ਇਨਵੈਸਟਮੈਂਟ ਹੁੰਦੀਆਂ ਨੇ ਜੋ ਤੁਹਾਡੇ ਬਿਜ਼ਨਸ ਨਾਲ ਕੋਈ ਰਿਲੇਟਡ ਨਹੀਂ ਹੈਗੀਆਂ, ਤੁਸੀਂ ਪੈਸਾ ਆਪਣੇ ਬਿਜ਼ਨਸ ਦਾ ਬਾਹਰ ਕਿਤੇ ਲਗਾ ਰੱਖਿਆ, ਉਹ ਤੋਂ ਫਾਇਦਾ ਹੋਇਆ, ਤਾਂ ਉਹਨੂੰ ਆਪਾਂ ਲੈਸ ਕਰਾਂਗੇ। ਇੱਥੇ ਮੈਨੇਜਮੈਂਟ ਦੀ ਕੋਸਟ ਹੋ ਜਾਂਦੀ, ਕਈ ਵਾਰੀ ਪਾਰਟਨਰਸ ਦੀ ਰੈਮੂਨਰੇਸ਼ਨ ਹੁੰਦੀਆਂ ਨੇ ਹਰ ਸਾਲ ਦੀਆਂ, ਉਹ ਵੀ ਮਾਈਨਸ ਕਰ ਦੇਵਾਂਗੇ। ਕੋਈ ਵੀ ਫਿਊਚਰ ਐਕਸਪੈਂਸ ਜੋ ਇੰਸ਼ੋਰੈਂਸ ਪ੍ਰੀਮੀਅਮ ਹੁੰਦਾ, ਕਈ ਵਾਰੀ ਦਿੱਤਾ ਹੁੰਦਾ ਵੀ ਆਪਾਂ ਪਹਿਲਾਂ ਨਹੀਂ ਸੀ ਕਰਾਇਆ ਪਰ ਹੁਣ ਕਰਾਉਣ ਦੀ ਪੂਰੀ ਪੂਰੀ ਉਮੀਦ ਹੈ, ਇਸ ਕਰਕੇ ਉਹਨੂੰ ਵੀ ਆਪਾਂ ਇੱਥੇ ਲੈਸ ਕਰਾਂਗੇ। ਠੀਕ, ਇਹ ਸਾਰੀ ਕਹਾਣੀ ਹੈ। ਅਗਲੀ ਗੱਲ ਕਰੀਏ ਹੁਣ ਆਪਾਂ ਦੂਸਰੇ ਮੈਥਡ ਦੀ, ਸੁਪਰ ਪ੍ਰੋਫਿਟ ਦਾ ਕੀ ਹਿਸਾਬ ਕਿਤਾਬ ਹੈਗਾ ਜੀ। ਸੁਪਰ ਪ੍ਰੋਫਿਟ ਦਾ ਦੇਖੋ ਹਿਸਾਬ ਹੈ ਵੀ ਆਪਾਂ ਜਿਹੜੀ ਕੈਪੀਟਲ ਹੈ, ਠੀਕ ਹੈ, ਉਹਦੇ ਉੱਤੇ ਲਗਾਉਣਾ ਆਪਾਂ ਨੇ N R R, normal rate of return, ਆਪਾਂ ਹੰਡਰਡ ਵੀ ਲੱਗਦਾ ਹੁੰਦਾ ਵੈਸੇ, ਪਰਸੈਂਟੇਜ ਦਿੱਤੀ ਹੁੰਦੀ ਹੈ। ਤਾਂ ਇੱਥੇ ਆਪਣੇ ਕੋਲ ਨਿਕਲਦਾ ਹੈ ਨੋਰਮਲ ਪ੍ਰੋਫਿਟ ਜਦੋਂ ਆਪਾਂ ਇਹ ਕੱਢਦੇ ਹਾਂ। ਠੀਕ, ਹੁਣ ਜਦੋਂ ਨਾਰਮਲ ਪ੍ਰੋਫਿਟ ਨਿਕਲਿਆ ਹੁੰਦਾ, ਉਸ ਤੋਂ ਬਾਅਦ ਆਪਣਾ ਮੈਂ ਹੈ ਸੁਪਰ ਪ੍ਰੋਫਿਟ ਕੱਢਣਾ। ਸੁਪਰ ਪ੍ਰੋਫਿਟ ਕਿਵੇਂ ਨਿਕਲਦਾ ਹੈ ਕਿ ਆਪਾਂ ਕਿੰਨੇ ਪੈਸੇ ਕਮਾਏ, ਐਕਚੁਅਲ ਪ੍ਰੋਫਿਟ ਬੋਲਦੇ ਆ ਵਰਡ, ਮਾਈਨਸ ਨਾਰਮਲ ਪ੍ਰੋਫਿਟ, ਇਹ ਆ ਗਿਆ ਸੁਪਰ ਪ੍ਰੋਫਿਟ ਆ ਗਿਆ ਜੀ। ਤੇ ਗੁੱਡਵਿਲ ਆਉਂਦੀ ਹੈ, ਬੜੀ ਸਿੰਪਲ ਜੀ ਗੱਲ ਫਿਰ, ਜਦੋਂ ਸੁਪਰ ਪ੍ਰੋਫਿਟ ਕੱਢ ਲਿਆ into number of years purchase, ਬਸ ਆ ਫਾਰਮੂਲਾ ਬਣ ਗਿਆ। ਅਗਲਾ ਕੈਪੀਟਲਾਈਜੇਸ਼ਨ ਬਹੁਤ ਇੰਪੋਰਟੈਂਟ ਹੈ, ਪੱਕਾ ਜ਼ਿਆਦਾ ਆਉਣ ਦੀ ਉਮੀਦ ਹੀ ਹੁੰਦੀ ਇਹਦੀ ਹੁੰਦੀ ਹੈ। ਕੈਪੀਟਲਾਈਜੇਸ਼ਨ ਐਵਰੇਜ ਪ੍ਰੋਫਿਟ ਦੀ ਵੀ ਹੁੰਦੀ ਹੈ, ਕੈਪੀਟਲਾਈਜੇਸ਼ਨ ਸੁਪਰ ਪ੍ਰੋਫਿਟ ਦੀ ਵੀ ਹੁੰਦੀ ਹੈ। ਹੁਣ ਦੇਖੋ ਮੇਨ ਗੱਲ, ਤੁਹਾਨੂੰ ਐਵਰੇਜ ਪ੍ਰੋਫਿਟ ਕੱਢਣਾ ਆ ਗਿਆ, ਤੁਹਾਨੂੰ ਸੁਪਰ ਪ੍ਰੋਫਿਟ ਵੀ ਕੱਢਣਾ ਆ ਗਿਆ, ਉਸ ਤੋਂ ਬਾਅਦ ਕੈਪੀਟਲਾਈਜੇਸ਼ਨ ਸਟਾਰਟ ਹੁੰਦੀ ਹੈ। ਕਿਵੇਂ, ਪਲੀਜ਼ ਸਮਝਿਓ। ਅਗਰ ਆ ਜਾਏ capitalization of super profit, capitalization of sorry average profit, ਪਹਿਲਾਂ ਐਵਰੇਜ ਪ੍ਰੋਫਿਟ ਦੀ ਗੱਲ ਕਰੀਏ, ਹੂੰ ਤਾਂ ਕਰਨਾ ਕਿਆ ਹੈ ਜੀ? ਸਿੰਪਲ ਜਿਹਾ ਮੈਥਡ ਹੈ। ਤੁਸੀਂ ਆਪਣਾ ਐਵਰੇਜ ਪ੍ਰੋਫਿਟ ਲਿਖੋਗੇ, ਜਿੰਨਾ ਵੀ ਹੋਇਆ ਐਵਰੇਜ ਪ੍ਰੋਫਿਟ ਇਨਟੂ ਮਲਟੀਪਲਾਈ ਕਰਾਂਗੇ normal rate of return the reciprocal, ਉਲਟਾ, hundred upon N R R। ਠੀਕ, ਇੱਥੇ ਕੀ ਵੈਲਿਊ ਆਏਗੀ? ਉਹ ਵੈਲਿਊ ਇਹ ਦਿਖਾ ਰਹੀ ਹੋਏਗੀ ਕਿ ਤੁਸੀਂ ਇੰਨਾ ਪ੍ਰੋਫਿਟ ਕਮਾਉਣ ਵਾਸਤੇ ਤੁਹਾਡੇ ਕੋਲ ਇੰਨਾ ਪੈਸਾ ਹੋਣਾ ਚਾਹੀਦਾ ਸੀਗਾ, ਕੈਪੀਟਲ ਹੋਣੀ ਚਾਹੀਦੀ ਸੀਗੀ, ਪਰ ਤੁਹਾਡੀ ਐਕਚੁਅਲ ਕੈਪੀਟਲ ਤਾਂ ਕੁਝ ਹੋਰ ਹੀ ਹੈ। ਬਸ ਉਹੀ ਆਪਣਾ ਗੁੱਡਵਿਲ ਇੱਥੇ ਸ਼ੋ ਹੋਊਗੀ। ਗੁੱਡਵਿਲ ਕਿਆ ਹੋਏਗੀ? ਜਿਹੜੀ ਆਪਣੀ ਐਕਚੁਅਲ ਕੈਪੀਟਲ ਹੈ। ਹਾਂ, ਇੱਕ ਮਿੰਟ, ਉਹ ਇੱਧਰਲੇ ਪਾਸੇ ਲਿਖਾਂਗੇ ਐਕਚੁਅਲ ਕੈਪੀਟਲ, ਉਹ ਮਾਈਨਸ ਕਰਾਂਗੇ ਕੈਪੀਟਲਾਈਜੇਸ਼ਨ, ਕੈਪੀਟਲਾਈਜ਼ਡ ਵੈਲਿਊ ਜਿਹੜਾ ਨਿਕਲਿਆ ਉੱਪਰ ਆਫ ਐਵਰੇਜ ਪ੍ਰੋਫਿਟ ਚੋਂ। ਜਿਹੜੀ ਇੱਥੇ ਵੈਲਿਊ ਨਿਕਲੂਗੀ, ਉਹ ਚੋਂ ਆਪਣੀ ਕੈਪੀਟਲ ਮਾਈਨਸ ਕਰ ਦਾਂਗੇ। ਠੀਕ, ਇੰਨਾ ਕੁ ਹਿਸਾਬ ਦਾ। ਸੁਪਰ ਪ੍ਰੋਫਿਟ ਦਾ ਕਰਨਾ ਤਾਂ ਇਸ ਤੋਂ ਵੀ ਸੌਖਾ ਹੈ। ਕਿਆ ਹਿਸਾਬ? ਜਦੋਂ ਸੁਪਰ ਪ੍ਰੋਫਿਟ ਆ ਗਿਆ, ਮੈਂ ਹੁਣ ਇੱਥੇ ਕਰਕੇ ਦਿਖਾ ਦਵਾਂ, ਟਾਈਮ ਬਚਾਵਾਂ ਥੋੜਾ ਜਿਹਾ। ਹੂੰ Capitalization of super profit, super profit ਨੂੰ ਸੇਮ ਹੀ method into hundred upon N R R, ਜਿਹੜਾ ਇਹ ਨਿਕਲੇਗਾ, ਬਸ ਇਹੀ ਤੁਹਾਡੀ ਗੁੱਡਵਿਲ ਹੈ। ਸਮਝ ਗਏ? ਇੱਕ ਗੱਲ ਗੌਰ ਕਰਨ ਵਾਲੀ ਹੈ, ਬੜੀ ਇੰਪੋਰਟੈਂਟ। ਕਈ ਵਾਰ ਐਮਸੀਕਿਊ ਆ ਜਾਂਦਾ, ਵਨ ਮਾਰਕ 'ਚ ਆ ਜਾਂਦਾ ਕਿ ਜਦੋਂ ਕੈਪੀਟਲਾਈਜੇਸ਼ਨ ਮੈਥਡ ਲੱਗਦਾ ਹੈ ਤਾਂ ਇਹਦੀ ਲੋੜ ਨਹੀਂ ਪੈਂਦੀ, ਨੰਬਰ ਆਫ ਇਅਰਸ ਪਰਚੇਜ਼ ਦੀ ਜ਼ਰੂਰਤ ਨਹੀਂ ਪੈਂਦੀ, ਹਨਾ? ਲਓ ਜੀ, ਆ ਚੈਪਟਰ ਵੀ ਨਿਬੜ ਗਿਆ। ਅਗਲਾ ਗੱਲ ਕਰੀਏ ਹੁਣ ਆਪਾਂ।